ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਰਹੇ ਇਸ ਸ਼ਖਸ ਤੇ ਬੇਹੱਦ ਸ਼ਰਮਨਾਕ ਹਰਕਤ ਕਰਨ ਦੇ ਇਲਜ਼ਾਮ ਲੱਗੇ ਨੇ ਅਤੇ ਹੁਣ ਇਹ ਪੁਲਿਸ ਮੁਲਾਜ਼ਮ ਇਸ ਨੂੰ ਭੀੜ ਦੇ ਗੁੱਸੇ ਤੋਂ ਹੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਤਸਵੀਰਾਂ ਜਲੰਧਰ ਦੇ ਸ਼ਿਵਨਗਰ ਇਲਾਕੇ ਦੀਆਂ ਨੇ, ਜਿੱਥੇ ਇਸ ਸ਼ਖਸ ਤੇ ਇਲਜ਼ਾਮ ਲੱਗੇ ਨੇ ਕਿ ਇਸ ਦੇ ਵੱਲੋਂ ਇੱਕ ਮਹਿਲਾ ਦੀ ਇਤਰਾਜ਼ਯੋਗ ਵੀਡੀਓ ਬਣਾਈ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਆਨਲਾਈਨ ਇੱਕ ਵੈਬਸਾਈਟ ਤੋਂ ਬਲੱਡ ਸੈਂਪਲ ਲੈਣ ਦੇ ਲਈ ਕਿਸੇ ਨੂੰ ਬੁਲਾਇਆ ਗਿਆ ਸੀ। ਸੈਂਪਲ ਲੈਣ ਤੋਂ ਬਾਅਦ ਇਸ ਸ਼ਖਸ ਨੇ ਘਰ ਦਾ ਬਾਥਰੂਮ ਇਸਤੇਮਾਲ ਕਰਨ ਦੀ ਗੱਲ ਕਹੀ। ਦੂਜੇ ਬਾਥਰੂਮ 'ਚ ਇੱਕ ਮਹਿਲਾ ਮੌਜੂਦ ਸੀ ਤੇ ਇਲਜ਼ਾਮ ਨੇ ਕਿ ਇਸ ਨੇ ਉਸ ਦੀ ਅਸ਼ਲੀਲ ਵੀਡੀਓ ਬਣਾ ਲਈ। ਮਹਿਲਾ ਨੂੰ ਇਸ ਦਾ ਪਤਾ ਲੱਗ ਗਿਆ, ਜਿਸ ਤੋਂ ਬਾਅਦ ਪਰਿਵਾਰ ਤੇ ਲੋਕਾਂ ਨੇ ਇਸ ਨੂੰ ਕਾਬੂ ਕਰ ਲਿਆ।
ਮਾਮਲਾ ਇਹੀ ਹੋਇਆ ਕਿ ਮੈਂ ਨਹਾ ਰਹੀ ਸੀ, ਨਾਲੇ ਉੱਪਰੋਂ ਵੀਡੀਓ ਬਣਾ ਰਿਹਾ ਸੀ। ਅਸੀਂ ਟੈਸਟ ਕਰਨ, ਬਲੱਡ ਟੈਸਟ ਲਈ ਗਏ ਸੀ, ਵਾਸ਼ਰੂਮ ਗਏ, ਨਾਲੇ ਇਹਨੇ ਦੇਖਿਆ ਲੇਡੀਜ਼ ਨਹਾ ਰਹੀ ਹੈ, ਉੱਪਰੋਂ ਵੀਡੀਓ ਬਣਾ ਰਿਹਾ।
ਵਾਸ਼ਰੂਮ ਸਾਡਾ ਖੁੱਲਾ ਹੈਗਾ ਏਦਾਂ ਦੋਨੋਂ ਪਾਸੇ ਨਾ, ਲੈਟਰਿਨ ਜਾਓ ਤਾਂ ਉਧਰ ਦਿਖਦਾ ਹੈਗਾ। ਕਹਿੰਦਾ ਵਾਸ਼ਰੂਮ ਜਾਣਾ, ਮੁੰਡੇ ਨੇ ਕਿਹਾ ਚੱਲ ਜਾ, ਚੱਲ ਜਾ ਤੂੰ ਵਾਸ਼ਰੂਮ ਜਾਇਆ। ਇਨਸਾਨੀਅਤ ਹੱਥ ਕੋਈ ਚੀਜ਼ ਹੀ ਨਹੀਂ ਹੈਗੀ ਅੱਜ ਕੱਲ। ਉਹ ਨਹਾ ਰਹੀ ਸੀ, ਉਹ ਕੱਪੜੇ ਧਿਆਨ ਗਿਆ ਏਦਾਂ ਉੱਪਰ ਗਿਆ ਤੇ ਵੀਡੀਓ ਬਣਾ ਰਿਹਾ ਸੀ। ਜਦੋਂ ਇਹਨੇ ਕੁੜੀ ਨਾਲ ਆਵਾਜ਼ ਮਾਰੀ ਮੁੰਡੇ ਨੂੰ।
ਅੱਜ ਕੱਲ੍ਹ ਆਪਣੇ ਘਰ 'ਚ ਹੀ ਅਸੀਂ ਸੇਫ ਨਹੀਂ ਆ, ਅਸੀਂ ਆਪਣੇ ਘਰ 'ਚ ਹੀ ਨਹੀਂ ਸੇਫ। ਤੂੰ ਸਾਡੇ ਘਰ ਆਇਆ, ਸਾਡੇ ਨਾਲ ਗੰਦ ਗੰਦ ਕਰ ਕਰ ਰਿਹਾ।
ਹੋਰ ਵੀ ਬਹੁਤ ਵੀਡੀਓ ਹੈਗੀਆਂ।
ਸਰ, ਹੁਣ ਥੋੜਾ ਮਾਮਲਾ ਦੱਸ ਦਿਓ ਤੁਸੀਂ ਵੀ ਹੁਣ ਥੋੜਾ ਜਿਹਾ ਮੌਕੇ ਤੇ ਪਹੁੰਚੇ ਹੋ।
ਵੀਡੀਓ ਨਾਲ ਕੁਝ ਨਹੀਂ ਆਉਣਾ, ਇਹਨੂੰ ਜਿੰਦਾ ਮਾਰੋ।
ਗੱਲਬਾਤ ਇਹ ਕਿ ਟੈਸਟ ਕਰਾਉਣ ਵਾਸਤੇ ਸਵੇਰੇ ਬੰਦਾ ਬੁਲਾਇਆ ਸੀ।
ਆਨਲਾਈਨ ਬੁਲਾਇਆ ਗਿਆ ਸੀ?
ਆਨਲਾਈਨ ਬੁਲਾਇਆ ਸੀ ਜੀ ਪਹਿਲੇ ਵੀ ਇੱਕ ਵਾਰ ਪਹਿਲੇ ਕੋਈ ਹੋਰ ਕੰਪਨੀ ਨੇ ਬੁਲਾਇਆ ਸੀ ਪਹਿਲੇ ਕਾਫੀ ਟਾਈਮ ਪਹਿਲੇ।
ਅੱਛਾ ਜੀ। ਕਿਹੜੀ ਕੰਪਨੀ ਤੋਂ ਸੰਬੰਧ ਰੱਖਦਾ ਸੀ ਬੰਦਾ?
ਇਹ ਹੈਲਥ ਕੇਅਰ ਕਰਕੇ ਤੇ ਕੁਛ ਨਾਮ ਹੈ, ਹੈਲਥ ਕਰਕੇ ਨਾਮ ਆ।
ਅੱਛਾ ਜੀ।
ਸਵੇਰੇ ਦਸ ਵਜੇ ਆਇਆ, ਮੈਂ ਟੈਸਟ ਲਿਆ ਮੇਰਾ, ਕਹਿੰਦਾ ਬਾਥਰੂਮ ਜਾਣਾ, ਬਾਥਰੂਮ 'ਚ ਗਿਆ, ਫਿਰ ਲੇਡੀਜ਼ ਨਹਾ ਰਹੀ ਸੀ, ਲੇਡੀਜ਼ ਕੱਪੜੇ ਪਾਉਣ ਲੱਗੀ ਤਾਂ ਮੂੰਹ ਉੱਪਰ ਨੂੰ ਗਿਆ, ਉਹ ਵੀਡੀਓ ਬਣਾ ਲਿਆ ਫੋਨ 'ਚ।
ਅੱਛਾ ਜੀ।
ਤੇ ਉਹਨਾਂ ਰੌਲਾ ਪਾਇਆ, ਫਿਰ ਉਹਨੂੰ ਆਪਾਂ ਬਾਹਰ ਕੱਢਿਆ, ਉਹਨੇ ਫਟਾਫਟ ਵੀਡੀਓ ਡਿਲੀਟ ਕਰਤੀ। ਇਹਦਾ ਫੋਨ ਲਿਆ ਮੈਂ, ਫੋਨ ਖੋਲ੍ਹਿਆ, ਫੋਨ ਦੇ ਵਿੱਚ ਸਭ ਤੋਂ ਪਹਿਲੇ ਇਹਦੀ ਗੈਲਰੀ ਖੁੱਲੀ ਹੋਈ ਸੀ।
ਅੱਛਾ ਜੀ।
ਗੈਲਰੀ ਦੇ ਵਿੱਚ ਜਿਹੜਾ ਰੀਸਾਈਕਲ ਡਿਲੀਟ ਵਾਲਾ ਆਪਸ਼ਨ ਹੁੰਦਾ, ਉਹੀ ਖੁੱਲਿਆ ਹੋਇਆ ਸੀ ਇਹਦੇ ਫੋਨ 'ਚ। ਇਹਨੇ ਰੀਸਾਈਕਲ ਡਿਲੀਟ 'ਚੋਂ ਵੀਡੀਓ ਡਿਲੀਟ ਕਰਤੀ। ਤੇ ਇਹਦੇ ਫੋਨ 'ਚ ਸੌ ਤੋਂ ਡੇਢ ਸੌ ਵੀਡੀਓ ਪਈਆਂ, ਜਿਹੜੀ ਡਿਲੀਟ ਵਾਲੇ ਆਪਸ਼ਨ ਦੇ ਵਿੱਚ ਸੌ ਤੋਂ ਡੇਢ ਸੌ ਵੀਡੀਓ ਪਈਆਂ ਹੋਈਆਂ ਵਾ ਅਸ਼ਲੀਲ।
ਅੱਛਾ, ਸਾਰੀਆਂ ਅਸ਼ਲੀਲ ਫੋ ਕੇ ਵੀਡੀਓ ਹੈ?
ਹਾਂਜੀ, ਕਹਿੰਦਾ ਮੇਰੀ ਆਪਣੀ ਪਰਸਨਲ ਪਈਆਂ, ਪਰਸਨਲ ਇਹਦੀਆਂ ਕਿੱਥੋਂ ਆ ਗਈਆਂ? ਪੁਲਿਸ ਸਾਨੂੰ ਭਰੋਸਾ ਦੇ ਰਹੀ ਹੈ ਕਿ ਪੂਰੀ ਕਾਰਵਾਈ ਹੋਏਗੀ। ਕਾਰਵਾਈ ਹੋਏਗੀ ਤਾਂ ਠੀਕ ਹੈ, ਜੇ ਨਹੀਂ ਹੋਏਗੀ ਤਾਂ ਆਪਾਂ ਆਪਣੇ ਆਪ ਨੂੰ ਫਾਂਸੀ ਲਾ ਲੈਣੀ ਹੈ, ਸਿੱਧੀ ਜੀ ਗੱਲ ਹੈ।
ਜੀ ਹਾਂ, ਪਰਿਵਾਰ ਅਤੇ ਸਥਾਨਕ ਲੋਕਾਂ ਦੇ ਵੱਲੋਂ ਇਸ ਸ਼ਖਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਗਈ ਤੇ ਪੁਲਿਸ ਨੂੰ ਮੌਕੇ ਤੇ ਬੁਲਾ ਪੁਲਿਸ ਹਵਾਲੇ ਇਸ ਨੂੰ ਕਰ ਦਿੱਤਾ ਗਿਆ। ਇਸ ਸਭ ਦੌਰਾਨ ਜੰਮ ਕੇ ਹੰਗਾਮਾ ਹੋਇਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਉਧਰ ਦੀ ਕਹਿੰਦਾ ਮੈਂ ਵਾਸ਼ਰੂਮ ਜਾਣਾ, ਐਜ਼ ਪਰ there version, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਕਹਿੰਦਾ ਕਿ ਮੈਂ ਵਾਸ਼ਰੂਮ ਜਾਣਾ ਤੇ ਦੂਸਰੀ ਦੂਸਰੇ ਵਾਸ਼ਰੂਮ 'ਚ ਇਹਨਾਂ ਦੀ ਜਿਹੜੀ ਲੇਡੀ ਸੀ ਉਹ ਸ਼ਾਇਦ ਅਹ, ਨਹਾ ਰਹੀ। ਉੱਥੇ ਉਹਨੇ ਮੈਂ ਮੋਬਾਈਲ ਚੱਕ ਕੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰਤੀ। ਉਧਰ ਦੀ ਲੇਡੀ ਦਾ ਧਿਆਨ ਉਹ ਬੰਦੇ ਵੱਲ ਪਿਆ, ਇਹ ਤੇ ਮੇਰੀ ਵੀਡੀਓਗ੍ਰਾਫੀ ਕਰ ਰਿਹਾ, ਤੇ ਇਹਨਾਂ ਨੇ ਅਹ, ਰੌਲਾ ਪਾਇਆ ਤੇ ਘਰ ਦੇ ਜਿੰਨੇ ਮੈਂਬਰ ਉੱਥੇ ਫੜ ਕੇ ਬਿਠਾਇਆ। ਬਿਠਾ ਕੇ ਫਿਰ ਉਹਨੂੰ ਸੌਰੀ ਸਾਰੀ, ਇਹਨਾਂ ਦੇ ਕਹਿਣ ਦੇ ਮੁਤਾਬਿਕ, ਮੈਂ ਹੁਣ ਆਇਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਸੌਰੀ ਬੋਲੀ ਤੇ ਪਰ ਫਿਲਹਾਲ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਠੋਕ ਕੇ ਕਰਾਂਗੇ। ਇੱਦਾਂ ਕਿਸੇ ਵੀ ਘਰ ਦੀ ਚੰਗੇ ਘਰਾਂ ਦੇ ਲੇਡੀਜ਼ ਨੂੰ ਇਹ ਬਦਨਾਮ ਨਹੀਂ ਕਰ ਸਕਦਾ। ਇਹ ਤੇ ਬਣਦੀ ਕਾਰਵਾਈ ਠੋਕ ਕੇ ਕਰਾਂਗੇ।
ਲੋਕਾਂ ਦਾ ਇਲਜ਼ਾਮ ਸੀ ਕਿ ਅਜਿਹੀ ਘਟੀਆ ਹਰਕਤ ਇਹ ਕਈ ਵਾਰ ਪਹਿਲਾਂ ਵੀ ਕਰ ਚੁੱਕਾ ਹੈ, ਕਿਉਂਕਿ ਲੋਕਾਂ ਨੂੰ ਇਸ ਦੇ ਫੋਨ 'ਚੋਂ ਅਜਿਹੀਆਂ ਕਈ ਇਤਰਾਜ਼ਯੋਗ ਵੀਡੀਓਜ਼ ਬਰਾਮਦ ਹੋਈਆਂ ਨੇ। ਲੋਕਾਂ ਦਾ ਇਲਜ਼ਾਮ ਹੈ ਕਿ ਇਸ ਨੌਜਵਾਨ ਨੇ ਬਾਕਾਇਦਾ ਇੱਕ ਗੈਂਗ ਬਣਾਇਆ ਹੋਇਆ ਹੈ ਤੇ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਧਰ ਪੁਲਿਸ ਜਾਂਚ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC News.